ਦਿਵਿਆਂਗਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਬਠਿੰਡਾ ਦੇ ਅੰਬੇਡਕਰ ਪਾਰਕ ਵਿਖੇ ਫਿਰ ਕੀਤਾ ਗਿਆ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ। ਕਿਹਾ, ਪੰਜਾਬ ਸਰਕਾਰ ਨੇ ਜੋ ਦਿਵਿਆਂਗਾਂ ਨਾਲ ਕੀਤੇ ਸੀ ਵਾਅਦੇ, ਉਹ ਨਹੀਂ ਕੀਤੇ ਪੂਰੇ। ਅੱਜ ਬਠਿੰਡਾ ਦੇ ਅੰਬੇਡਕਰ ਪਾਰਕ ਵਿਖੇ ਵਿਖੇ ਵੱਡੀ ਗਿਣਤੀ ਦੇ ਵਿੱਚ ਦਿਵਿਆਂਗ ਇਕੱਠੇ ਹੋਏ ਅਤੇ ਉਹਨਾਂ ਵੱਲੋਂ ਬੋਲਦਿਆਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜੋ ਚੋਣਾਂ ਵੇਲੇ ਸਾਡੇ ਨਾਲ ਵਾਅਦੇ ਕੀਤੇ ਗਏ ਸੀ, ਉਹ ਉਹਨਾਂ ਦੇ ਵਿੱਚੋਂ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ ਗਿਆ। ਉਹ ਭਾਵੇਂ ਸਾਡੇ ਲਈ ਨੌਕਰੀ ਦਾ ਕੋਟਾ ਹੋਵੇ ਅਤੇ ਭਾਵੇਂ ਹੋਰ ਸੁੱਖ ਸਹੂਲਤਾਂ ਹੋਣ। ਇਸ ਨੂੰ ਲੈ ਕੇ ਉਹਨਾਂ ਕਿਹਾ ਕਿ ਹੁਣ ਜੋ ਪੰਜਾਬ ਸਰਕਾਰ ਦਾ ਬਜਟ ਸੈਸ਼ਨ ਚੱਲ ਰਿਹਾ, ਉਸ ਦੇ ਵਿੱਚ ਵੀ ਦਿਵਿਆਂਗਾਂ ਦੇ ਲਈ ਕੁਝ ਵੀ ਨਹੀਂ ਰੱਖਿਆ ਜਾ ਰਿਹਾ, ਜਿਸ ਦੇ ਵਿਰੋਧ ਵਜੋਂ ਅੱਜ ਉਹਨਾਂ ਵੱਲੋਂ ਬਠਿੰਡਾ ਦੇ ਅੰਬੇਦਕਰ ਪਾਰਕ ਵਿਖੇ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਹੈ ਪੂਰਾ ਮਾਮਲਾ ਤੇ ਕਿਉਂ ਉਹਨਾਂ ਵੱਲੋਂ ਕੀਤਾ ਗਿਆ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ।
ਦਿਵਿਆਂਗ ਏਕਤਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਦਿਵਿਆਂਗ ਏਕਤਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਦਿਵਿਆਂਗ ਸੰਯੁਕਤ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੰਯੁਕਤ ਦਿਵਿਆਂਗ ਮੋਰਚਾ ਜਿੰਦਾਬਾਦ!
ਸਰ, ਮੇਰਾ ਨਾਮ ਕਿਰਨਜੀਤ ਕੌਰ ਹੈ, ਮੈਂ ਬਠਿੰਡੇ ਦੀ ਰਹਿਣ ਵਾਲੀ ਹਾਂ। ਤੇ ਸਰ, ਅੱਜ ਦਾ ਅਸੀਂ ਇਹ ਸਰਕਾਰ ਨੂੰ ਸੰਕੇਤ ਹੀ ਦੇ ਰਹੇ ਆ, ਅਸੀਂ ਇੱਕ ਮੈਸੇਜ ਹੀ ਪਹੁੰਚਾਉਣਾ ਚਾਹੁੰਦੇ ਸੀ ਵੀ ਆਪਣੀ ਆਵਾਜ਼ ਪਹੁੰਚਾਉਣਾ ਚਾਹੁੰਦੇ ਆ ਵੀ ਜਿਹੜਾ ਸਾਡੇ ਨਾਲ ਧੱਕਾ ਹੋ ਰਿਹਾ ਨਾ, ਇਹ ਬੰਦ ਕੀਤਾ ਜਾਵੇ। ਪਿਛਲੀਆਂ ਸਰਕਾਰਾਂ ਵੀ ਆਈਆਂ, ਚਲੋ ਉਹ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਇਹ ਸਰਕਾਰ ਤੋਂ ਸਾਨੂੰ ਇੱਕ ਉਮੀਦ ਸੀ ਵੀ ਇਹ ਸਾਡੇ ਲਈ ਕੁਝ ਕਰੂਗੀ। ਅਸੀਂ ਇਹਨਾਂ ਨੂੰ ਵੋਟਾਂ ਪਾਈਆਂ ਵੀ ਇੱਕ ਉਮੀਦ ਸੀ ਵੀ ਹਾਂ, ਇਹ ਹੈਂਡੀਕੈਪਟ ਕੋਟੇ ਲਈ ਕੁਝ ਕਰੂਗੀ, ਪਰ ਇਹਨਾਂ ਨੇ ਸਾਡੇ ਲਈ ਕੁਝ ਨਹੀਂ ਕੀਤਾ। ਤੇ ਬਾਕੀ ਅਸੀਂ ਸਾਰੇ ਗ੍ਰੈ- ਦੇਖੋ ਤੁਸੀਂ ਪੜ੍ਹੇ ਲਿਖੇ ਆ, ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਨਾ ਤਾਂ ਸਾਨੂੰ ਕੋਈ ਪ੍ਰਾਈਵੇਟ ਰੱਖ ਕੇ ਰਾਜੀ ਆ ਤੇ ਨਾ ਸਾਨੂੰ ਗਵਰਨਮੈਂਟ ਰੱਖ ਰਹੇ ਆ ਸਾਨੂੰ। ਸਾਡਾ ਜਿਹੜਾ ਬੈਕਲੌਗ ਹੈ ਨਾ, ਐਕਟ ਦੋ ਸੌ ਸੱਠ, ਅ, ਦੋ ਹਜ਼ਾਰ ਸੋਲਾਂ ਐਕਟ ਹੈ ਜਿਹੜਾ ਸਾਡਾ, ਉਹ ਸਾਡਾ ਲਾਗੂ ਕੀਤਾ ਜਾਵੇ ਤੇ ਜੋ ਸਾਡੇ ਬਣਦੇ ਹੱਕ ਹੈ ਸਾਨੂੰ ਦਿੱਤੇ ਜਾਣ।
ਸਰ, ਮੈਂ ਲੱਖਾ ਸਿੰਘ ਸੰਗਰਨਾਈ, ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਤੋਂ। ਔਰ ਅੱਜ ਜਿਹੜਾ ਹੈਗਾ ਅਸੀਂ ਮੋਰਚਾ ਲਾਇਆ, ਇਹ ਇੱਕ ਪਿਛਲੇ ਦਿਨਾਂ ਦੇ ਵਿੱਚ ਅਸੀਂ ਗਠਨ ਕੀਤਾ ਸੀਗਾ ਅ, ਬਾਜਾਖਾਨਾ ਵਿਖੇ। ਉਹਦੇ ਵਿੱਚ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਸੀ ਕਿ ਸਾਰੀਆਂ ਜਥੇਬੰਦੀਆਂ ਜਿੰਨੀਆਂ ਵੀ ਪੰਜਾਬ ਦੇ ਵਿੱਚ ਹੈ, ਦਿਵਿਆਂਗ ਜਥੇਬੰਦੀਆਂ ਦਿਵਿਆਂਗਾਂ ਦੇ ਹੱਕਾਂ ਵਾਸਤੇ ਲੜਾਈ ਲੜ ਰਹੀਆਂ, ਉਹਨਾਂ ਵਾਸਤੇ ਕੰਮ ਕਰ ਰਹੀਆਂ, ਇੱਕ ਮੰਚ ਤੇ ਹੋ ਕੇ ਅਸੀਂ ਉਹ ਲੜਾਈ ਲੜਾਂਗੇ। ਉਹਦਾ ਇੱਕ ਗਠਨ ਕੀਤਾ ਗਿਆ ਸੀਗਾ ਦਿਵਿਆਂਗ ਸੰਯੁਕਤ ਮੋਰਚਾ, ਤੇ ਉਹਦੇ ਦਿਵਿਆਂਗ ਸੰਯੁਕਤ ਮੋਰਚੇ ਦੇ ਹੇਠ ਅਸੀਂ ਅੱਜ ਇਕੱਠੇ ਹੋਏ ਹਾਂ। ਵੱਖ-ਵੱਖ ਜ਼ਿਲ੍ਹਿਆਂ ਦੇ ਜਥੇਬੰਦੀਆਂ, ਵੱਖ-ਵੱਖ ਜਿਹੜੀਆਂ ਹੈਗੀਆਂ ਪੰਜਾਬ ਦੀਆਂ ਜਿੰਨੀਆਂ ਵੀ ਦਿਵਿਆਂਗ ਭੈਣ ਭਰਾਵਾਂ ਵਾਸਤੇ ਕੰਮ ਕਰ ਰਹੀਆਂ, ਉਹ ਜਥੇਬੰਦੀਆਂ ਸਾਰੀਆਂ ਅੱਜ ਇਕੱਠੀਆਂ ਹੋਈਆਂ ਔਰ ਇੱਕ ਝੰਡੇ ਥੱਲੇ ਹੋ ਕੇ ਅਸੀਂ ਉਹ ਸੰਘਰਸ਼ ਕਰ ਰਹੇ ਹਾਂ। ਅੱਜ ਮੋਰਚਾ ਲਾਇਆ।
ਔਰ ਇੱਕ ਦਿਨ ਦਾ ਅੱਜ ਪ੍ਰੋਟੈਸਟ ਹੈ। ਇਹਦੇ ਵਿੱਚ ਜਿਹੜੀਆਂ ਹੈਗੀਆਂ ਪਿਛਲੇ ਸਮੇਂ ਤੋਂ ਸਾਡੀਆਂ ਜਿਹੜੀਆਂ ਲਟਕ ਰਹੀਆਂ ਮੰਗਾਂ ਹੈ, ਉਹਦੇ ਵਾਸਤੇ ਜਿਹੜਾ ਹੈਗਾ ਅਸੀਂ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ ਕਿ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀਗੇ ਸਾਡਾ ਬੈਕਲਾਗ ਪੂਰਾ ਕਰਨ ਦਾ, ਕਿ ਤਾਂ ਕਿ ਦਿਵਿਆਂਗ ਭੈਣ ਭਰਾਵਾਂ ਨੂੰ ਨੌਕਰੀਆਂ ਮਿਲ ਸਕਣ, ਰੁਜ਼ਗਾਰ ਮਿਲ ਸਕੇ, ਇੰਡੀਪੈਂਡੈਂਟ ਹੋ ਸਕਣ, ਉਹਨਾਂ ਦੀ ਪੈਨਸ਼ਨਾਂ ਵਿੱਚ ਵਾਧਾ ਕਰਨ ਦਾ ਔਰ ਸਾਨੂੰ ਲੋਨ ਮਿਲਣ ਰੁਜ਼ਗਾਰ ਵਾਸਤੇ, ਜੋ ਵੀ ਸਾਡੀਆਂ ਬੇਸਿਕ ਮੰਗਾਂ ਨੇ ਉਹਨਾਂ ਵਾਸਤੇ ਜਿਹੜਾ ਹੈਗਾ ਅਸੀਂ ਵੱਖ-ਵੱਖ ਸਮੇਂ ਤੇ ਸੰਘ- ਪਿਛਲੇ ਸਮੇਂ ਦੇ ਵਿੱਚ ਸੰਘਰਸ਼ ਕਰਦੇ ਆ ਰਹੇ ਹਾਂ। ਅੱਜ ਵੀ ਅਸੀਂ ਉਹੀ ਸਰਕਾਰ ਨੂੰ ਜਿਹੜਾ ਹੈਗਾ ਸੁੱਤੀ ਪਈ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ ਕਿ ਆਪਦੇ ਉਹਨਾਂ ਵਾਅਦਿਆਂ ਤੇ ਗੌਰ ਕੀਤਾ ਜਾਵੇ ਔਰ ਦਿਵਿਆਂਗਾਂ ਦੀਆਂ ਜਿਹੜੀਆਂ ਲਟਕਦੀਆਂ ਮੰਗਾਂ ਉਹਨਾਂ ਨੂੰ ਪੂਰੀਆਂ ਪੂਰਾ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਐਡੂ ਵੀ ਵੱਡਾ ਇੱਕ ਪ੍ਰੋਟੈਸਟ ਕੀਤਾ ਜਾਵੇਗਾ ਤੇ ਉਹਦੇ ਵਿੱਚ ਕੁਰਬਾਨੀਆਂ ਦਿੱਤੀਆਂ ਜਾਣਗੀਆਂ ਦਿਵਿਆਂਗ ਭਾਈਚਾਰੇ ਕੰਨੀਓਂ ਔਰ ਅਸੀਂ ਆਪਦੀਆਂ ਮੰਗਾਂ ਜਿਹੜੀਆਂ ਉਹ ਪੂਰੀਆਂ ਕਰਾ ਕੇ ਹਟਾਂਗੇ।
ਅ, ਬਾਈ ਜੀ, ਮੇਰਾ ਨਾਮ ਰਣਧੀਰ ਸਿੰਘ ਹੈ ਜੀ। ਅੱਜ ਦਾ ਜਿਹੜਾ ਇਹ ਪ੍ਰਦਰਸ਼ਨ ਹੈ, ਇਹ ਸਾਰੇ ਪੰਜਾਬ ਦੀਆਂ ਜਿਹੜੀਆਂ ਦਿਵਿਆਂਗ ਹੈਂਡੀਕੈਪ ਜਥੇਬੰਦੀਆਂ ਨੇ ਜੀ, ਉਹਨਾਂ ਨੇ ਪਿ- ਇਸੇ ਮਹੀਨੇ ਦੀ ਸੋਲਾਂ ਤਰੀਕ ਨੂੰ ਇੱਕ ਅਸੀਂ ਬਾਜਾਖਾਨਾ ਵਿਖੇ ਇਕੱਤਰਤਾ ਕੀਤੀ ਸੀ। ਕਰੀਬਨ ਸੋਲਾਂ ਜਥੇਬੰਦੀਆਂ ਨੇ ਪੰਜਾਬ ਦੀਆਂ ਨੇ। ਉਸ ਦਿਨ ਰਲ ਕੇ ਇੱਕ ਮਤਾ ਪਕਾਇਆ ਗਿਆ ਸੀ ਵੀ ਅਸੀਂ ਵੀਹ ਤਰੀਕ ਨੂੰ ਪੂਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ, ਤਹਿਸੀਲਾਂ ਦੇ ਵਿੱਚ ਡੀਸੀ ਸਾਹਿਬ ਤੇ ਐਸਡੀਐਮ ਸਾਹਿਬ ਨੂੰ ਆਪਣੇ ਮੰਗ ਪੱਤਰ ਦਿੱਤੇ ਸੀਗੇ ਜੀ। ਇਹ ਮੰਗ ਪੱਤਰ ਅਸੀਂ ਬਾਅਦ ਚ ਸਾਰੇ ਮੀਡੀਆ ਨੂੰ ਦੇ ਦੇਵਾਂਗੇ, ਤੁਸੀਂ ਇਹ ਆ- ਨਾਲ ਚਲਾ ਦਿਓ। ਇਹ ਮੰਗ ਪੱਤਰ ਦੇ ਵਿੱਚ ਸਾਡੀਆਂ ਕਰੀਬਨ ਤੇਰਾਂ ਮੰਗਾਂ ਨੇ ਜੀ। ਇਹ ਉਹ ਮੰਗਾਂ ਨੇ ਜਿਹੜੀਆਂ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਨੇ ਆਉਣ ਤੋਂ ਪਹਿਲਾਂ ਸਾਡੇ ਨਾਲ ਬੈਠ ਕੇ ਜਿਨ੍ਹਾਂ ਮੰਗਾਂ ਤੇ ਚਰਚਾ ਕੀਤੀ ਸੀ ਤੇ ਵਾਅਦਾ ਕੀਤਾ ਸੀ ਵੀ ਸਾਡੀ ਸਰਕਾਰ ਆਉਣ ਤੋਂ ਬਾਅਦ ਪਹਿਲੇ ਬਜਟ ਦੇ ਵਿੱਚ ਤੁਹਾਡੀਆਂ ਇਹ ਸਾਰੀਆਂ ਮੰਗਾਂ ਅਸੀਂ ਪੂਰੀਆਂ ਕਰਾਂਗੇ। ਕੋਈ ਇਹਦੇ 'ਚ ਬਹੁਤੀ ਵੱਡੀ ਇਹੋ ਜਿਹੀ ਮੰਗ ਨਹੀਂ ਹੈਗੀ ਬਾਈ ਜੀ ਵੀ ਜਿਹੜੀ ਪੂਰੀ ਨਾ ਹੋ ਸਕੇ। ਇਹਦੇ ਵਿੱਚ ਇੱਕ ਤਾਂ ਹੈਂਡੀਕੈਪਟਾਂ ਦੀ ਪੈਨਸ਼ਨ ਹੈ ਜਿਹੜੀ, ਸਾਡੀ ਮੰਗ ਇਹ ਸੀਗੀ ਵੀ ਜੀ ਦੇਖੋ, ਬਾਕੀ ਪੈਨਸ਼ਨਰ ਵੀ ਪੈਨਸ਼ਨ ਲੈਂਦੇ ਨੇ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜਿਹੜੀ ਹੈਂਡੀਕੈਪਟਾਂ ਦੀ ਪੈਨਸ਼ਨ ਸਿਸਟਮ ਹੈ ਉਹਨੂੰ ਬਾਕੀ ਪੈਨਸ਼ਨਰਾਂ ਤੋਂ ਅੱਡ ਕਰਕੇ ਸਾਨੂੰ ਘੱਟੋ ਘੱਟ ਪੰਜ ਹਜ਼ਾਰ ਰੁਪਇਆ ਪੈਨਸ਼ਨ ਹੈ ਜਿਹੜੀ ਉਹ ਦਿੱਤੀ ਜਾਵੇ। ਨਾਲ ਜਿਹੜਾ ਬੈਕਲੌਗ ਕੋਟਾ ਪਿਛਲੇ ਕਰੀਬਨ ਗਿਆਰਾਂ ਬਾਰਾਂ ਸਾਲ ਤੋਂ ਲਮਕਦਾ ਆਉਂਦਾ, ਜਿਹਦੇ ਬਾਰੇ ਸਰਕਾਰ ਨੇ ਇਹ ਕਿਹਾ ਸੀ ਵੀ ਅਸੀਂ ਪਹਿਲੇ ਬਜਟ ਦੇ ਵਿੱਚ ਪੂਰੇ ਦਾ ਪੂਰਾ ਬੈਕਲੌਗ ਕੋਟਾ ਇੱਕ ਵਾਰ ਚ ਭਰਾਂਗੇ, ਉਹ ਤਿੰਨ ਸਾਲ ਹੋ ਗਏ। ਇਸ ਵਾਰ ਦਾ ਬਜਟ ਵੀ ਅਸੀਂ ਉਡੀਕਿਆ, ਕਿਉਂਕਿ ਬਜਟ ਤੋਂ ਪਹਿਲਾਂ ਅਸੀਂ ਗੱਲਬਾਤ ਕਰੀ ਸੀਗੀ ਬਲਜੀਤ ਕੌਰ ਜੀ ਨੂੰ ਵੀ, ਅਸੀਂ ਸਾਡੇ ਜਿਹੜੇ ਮੰਤਰੀ ਨਾਲ ਉਹਨਾਂ ਨਾਲ ਗੱਲਬਾਤ ਕਰੀ, ਉਹ ਕਹਿੰਦੇ ਵੀ ਬਜਟ ਦੇ ਵਿੱਚ ਅਸੀਂ ਤੁਹਾਡੀ ਪੈਨਸ਼ਨ ਵੀ ਵਧਾ ਰਹੇ ਹਾਂ ਤੇ ਬੈਕਲੌਗ ਦੀ ਵੀ ਗੱਲ ਕਰਾਂਗੇ। ਅਸੀਂ ਪੂਰਾ ਬਜਟ ਦੇਖਿਆ ਬਾਈ ਜੀ, ਬਜਟ ਦੇ ਅਸੀਂ ਸਾਰਾ ਸੈਸ਼ਨ ਵੀ ਦੇਖਦੇ ਰਹੇ ਹਾਂ, ਪਰ ਬਜਟ ਦੇ ਵਿੱਚ ਹੈਂਡੀਕੈਪਟਾਂ ਦਾ ਕਿਤੇ ਨਾਂ ਵੀ ਨਹੀਂ ਪਾਇਆ ਗਿਆ, ਉਹਨਾਂ ਨੂੰ ਉਹਨਾਂ ਦੀ ਪੈਨਸ਼ਨ ਜਾਂ ਬੈਕਲੌਗ ਇਹਦੇ ਬਾਰੇ ਤਾਂ ਗੱਲ ਹੀ ਕੀ ਕਰਨੀ ਹੈ। ਇਸ ਕਰਕੇ ਅਸੀਂ ਇਹ ਪੱਚੀ ਤਰੀਕ ਦਾ ਇੱਕ ਪ੍ਰੋਟੈਸਟ, ਸੰਕੇਤਕ ਪ੍ਰੋਟੈਸਟ ਰੱਖਿਆ ਸੀ। ਇਹ ਇੱਕ ਸੰਕੇਤ ਦੇਣ ਵਾਸਤੇ ਸੀਗਾ ਪੰਜਾਬ ਸਰਕਾਰ ਨੂੰ ਵੀ ਹੁਣ ਅੰਗਹੀਣ ਆ ਜਿਹੜੇ ਉਹ ਸਿਰਫ ਮੰਗ ਪੱਤਰਾਂ ਤੱਕ ਨਹੀਂ ਰਹਿਣਗੇ, ਹੁਣ ਅਸੀਂ ਤਿੱਖਾ ਸੰਘਰਸ਼ ਸਰਕਾਰ ਦੇ ਵਿਰੁੱਧ ਵਿੱਢਾਂਗੇ ਜੀ। ਜੇ ਸਰਕਾਰ ਸਾਡੇ ਅੱਜ ਦੇ ਇਸ ਸੰਕੇਤਕ ਪ੍ਰੋਟੈਸਟ ਨੂੰ ਵੀ ਹਲਕੇ 'ਚ ਲੈਂਦੀ ਹੈ ਤੇ ਬਜਟ ਦੇ ਰਹਿੰਦੇ ਦੋ ਤਿੰਨ ਦਿਨਾਂ ਦੇ ਵਿੱਚ ਹੈਂਡੀਕੈਪਟਾਂ ਨੂੰ ਕੋਈ ਰਾਹਤ ਜਾਂ ਕੋਈ ਮੰਗ ਹੈਂਡੀਕੈਪਟਾਂ ਦੀ ਪੂਰੀ ਨਹੀਂ ਕਰਦੀ, ਤਾਂ ਅਸੀਂ ਸਰਕਾਰ ਦੇ ਜਿਹੜੇ ਨੁਮਾਇੰਦੇ ਆ ਉਹਨਾਂ ਦੇ ਘਰ ਘੇਰਨ ਤੱਕ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਣ ਤੱਕ, ਆਤਮਦਾਹ ਤੱਕ ਦੀਆਂ ਕੋਸ਼ਿਸ਼ਾਂ, ਭੁੱਖ ਹੜਤਾਲ ਤੱਕ ਜਾਵਾਂਗੇ ਜੀ। ਹੁਣ ਇਹ ਪ੍ਰੋਟੈਸਟ ਦਿਨ ਪ੍ਰਤੀ ਦਿਨ ਤਿੱਖਾ ਹੋਊਗਾ। ਅਸੀਂ ਮਰਨ ਵਰਤ ਤੱਕ, ਮਰਨ ਤੱਕ ਪਿੱਛੇ ਨਹੀਂ ਹਟਾਂਗੇ। ਹੁਣ ਹੈਂਡੀਕੈਪਟਾਂ ਦੀਆਂ ਕਰੀਬਨ ਅੱਜ ਵੀ ਸੋਲਾਂ ਜਥੇਬੰਦੀਆਂ ਇੱਥੇ ਅਵੇਲੇਬਲ ਨੇ ਜੀ। ਅਸੀਂ ਪ੍ਰੈਸ ਨੋਟ ਦੇ ਵਿੱਚ ਸਾਰੀਆਂ ਦੇ ਨਾਮ ਦੇਵਾਂਗੇ। ਸੋਲਾਂ ਜਥੇਬੰਦੀਆਂ ਦੇ ਇੱਥੇ ਜਿੰਨੇ ਬੈਠੇ ਨੇ ਸਿਰਫ ਆਗੂ ਨੇ, ਜਿਹੜਾ ਕੇਡਰ ਆ ਉਹ ਸਾਰੇ ਦਾ ਸਾਰਾ ਹਜੇ ਪਿੱਛੇ ਆ। ਤਾਂ ਇਹ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਨੇ ਆ, ਅਸੀਂ ਮੰਗ ਪੱਤਰ ਦੇਣੇ ਬੰਦ ਕਰਤੇ। ਹੁਣ ਅਸੀਂ ਖੁੱਲੇ ਅੱਖਰਾਂ ਸਰਕਾਰ ਨੂੰ ਚੇਤਾਵਨੀ ਦਿੰਨੇ ਆ ਵੀ ਜੇ ਸਰਕਾਰ ਹੁਣ ਨਹੀਂ ਸਾਡੀਆਂ ਮੰਗਾਂ ਮੰਨਦੀ ਤਾਂ ਅਸੀਂ ਖੁੱਲਾ ਤੇ ਤਿੱਖਾ ਸੰਘਰਸ਼ ਕਰਾਂਗੇ ਜੀ। ਧੰਨਵਾਦ ਜੀ।